ਹਾਂਜੀ ਦੋਸਤੋ, ਸਵਾਗਤ ਹੈ ਫਿਰ ਤੋਂ ਇੱਕ ਹੋਰ ਬੜੀ ਵਧੀਆ ਮੋਟੀਵੇਸ਼ਨ ਵਾਲੀ ਵੀਡੀਓ ਲੈ ਕੇ ਹਾਜ਼ਰ ਹਾਂ। ਤੇ ਮੈਂ ਅੱਜ ਖੜਾ ਪਿੰਡ ਕਪੂਰੇ, ਜ਼ਿਲ੍ਹਾ ਮੋਗਾ, ਤੇ ਵੀਰ ਅਮਨਦੀਪ ਜੀ ਕੋਲੇ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਵੀਰ ਜੀ?
ਵਧੀਆ ਜੀ, ਵਧੀਆ।
ਵਧੀਆ ਚੱਲ ਰਿਹਾ ਡੇਅਰੀ ਫਾਰਮ ਦਾ?
ਹਾਂਜੀ ਹਾਂਜੀ, ਵਧੀਆ।
ਠੀਕ ਹੈ ਜੀ। ਅ ਵੀਰ ਨੂੰ ਕਾਫੀ ਟਾਈਮ ਹੋ ਗਿਆ ਮੈਪਲੀ ਨਾਲ ਜੁੜੇ ਨੂੰ, ਤੇ ਆਪਾਂ ਇਹਨਾਂ ਤੋਂ ਰਿਵਿਊ ਲਵਾਂਗੇ ਵੀ ਕਿਸ ਤਰ੍ਹਾਂ ਦਾ ਇਹਨਾਂ ਦਾ ਰਿਵਿਊ ਰਿਹਾ ਮੈਪਲੀ ਪ੍ਰਤੀ ਤੇ ਕਿਸ ਤਰ੍ਹਾਂ ਦੇ ਰਿਜ਼ਲਟ ਨੇ, ਕਿਵੇਂ ਨੇ ਪਸ਼ੂ। ਹਾਂਜੀ ਅਮਨਦੀਪ ਜੀ, ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਫੀਡ ਪਾਉਂਦੇ ਨੂੰ?
ਆਪਾਂ ਨੂੰ ਦਸ ਮਹੀਨੇ ਹੋ ਗਏ ਜੀ ਪਾਉਂਦਿਆਂ ਨੂੰ।
ਦਸ ਮਹੀਨੇ ਦੇ ਕਰੀਬ ਹੋ ਗਏ।
ਹਾਂਜੀ।
ਤੇ ਤੁਸੀਂ ਕਿਸ ਤਰ੍ਹਾਂ ਦੇ ਪਸ਼ੂਆਂ ਨੂੰ ਫੀਡ ਯੂਜ਼ ਕਰੀ ਹੈ, ਹੀਫਰਾਂ ਨੂੰ ਜਾਂ ਦੁੱਧ ਵਾਲਿਆਂ ਨੂੰ ਜਾਂ ਸਾਰੇ ਤਰ੍ਹਾਂ ਦੀ ਕਰੀ?
ਹੀਫਰਾਂ ਨੂੰ ਵੀ, ਦੁੱਧ ਵਾਲਿਆਂ ਨੂੰ ਵੀ ਜੀ, ਸਾਰੇ ਤਰ੍ਹਾਂ ਦੀ ਕੀਤੀ ਜੀ।
ਠੀਕ ਹੈ ਜੀ, ਕਿਵੇਂ ਰਿਹਾ ਓਵਰਆਲ ਰਿਜ਼ਲਟ?
ਓਵਰਆਲ ਰਿਜ਼ਲਟ ਬਹੁਤ ਵਧੀਆ ਜੀ।
ਠੀਕ ਹੈ ਜੀ।
ਹਾਂਜੀ।
ਅ ਹੀਫਰਾਂ ਦੀ ਆਪਾਂ ਜੇ ਗੱਲ ਕਰੀਏ ਤਾਂ ਕਿੰਨੀ ਫੀਡ ਪਾਉਂਦੇ ਸੀ ਹੀਫਰ ਪਹਿਲਾਂ ਸ਼ੁਰੂ ਕਰੇ?
ਹੀਫਰ ਨੂੰ ਜੀ, ਹੀਫਰ ਆਪਾਂ ਪਾਈਏ ਜੀ ਉਹ ਇੱਕ ਕਿਲੋ ਇੱਕ ਟਾਈਮ, ਦੋ ਕਿਲੋ ਜੀ ਦਿਹਾੜੀ ਦੀ।
ਦੋ ਕਿਲੋ ਦਿਨ ਦੀ।
ਹਾਂਜੀ, ਸਾਈ ਸਾਈਲੇਜ ਵਗੈਰਾ ਦਸ ਕਿਲੋ ਪਾਉਂਦੇ ਰਹੇ ਜੀ।
ਤੇ ਕਿਸੇ ਤਰ੍ਹਾਂ ਦਾ ਕੋਈ ਪਾਊਡਰ ਵਗੈਰਾ ਦਿੱਤਾ ਸੀ?
ਨਾ ਜੀ, ਕੋਈ ਪਾਊਡਰ ਨਹੀਂ ਦਿੱਤਾ ਜੀ, ਸਿਰਫ ਇੱਕ ਗਾਂ ਇੱਕ ਵੈੜ ਰਿਪੀਟ ਹੋਈ ਹੈ ਇੱਕ ਵਾਰੀ।
ਠੀਕ ਹੈ। ਕਿੰਨਿਆਂ ਚੋਂ?
ਬਾਕੀ ਅੱਠਾਂ ਚੋਂ ਜੀ।
ਤੇ ਉਹ ਵੀ ਦੂਸਰੀ ਵਾਰ ਆਈ ਹੋਗੀ?
ਹਾਂਜੀ ਹਾਂ, ਦੂਸਰੀ ਵਾਰ ਹੋ ਗਈ।
ਇਹ ਤੁਹਾਡੀਆਂ ਹੀਫਰਾਂ ਨੇ?
ਹਾਂਜੀ।
ਠੀਕ ਹੈ। ਤੇ ਬਾਕੀ ਸਾਰੀਆਂ ਕਨਸੀਵ ਨੇ?
ਹਾਂਜੀ, ਬਾਕੀ ਸਾਰੀਆਂ ਕੰਸੀਵ ਨੇ।
ਪਹਿਲੀ ਪਹਿਲੀ ਵਾਰ?
ਹਾਂਜੀ, ਪਹਿਲੀ ਪਹਿਲੀ ਵਾਰ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਹੁਣ ਤੁਸੀਂ ਆਪਣਾ ਇਹਨਾਂ ਨੂੰ ਹੀਫਰ ਗੱਭਣ ਚੈੱਕ ਹੋ ਚੁੱਕੀਆਂ ਨੇ ਹਰਗਾ?
ਹਾਂਜੀ, ਗੱਭਣ ਚੈੱਕ ਆ ਸਾਰੀਆਂ ਜੀ।
ਹੁਣ ਕਿਹੜੀ ਦੇ ਰਹੇ ਹੋ ਫੀਡ?
ਪ੍ਰੈਗਨੈਂਟ ਜੀ ਹੀਫਰ।
ਹੁਣ ਪ੍ਰੈਗਨੈਂਟ ਹੀਫਰ।
ਹਾਂਜੀ
ਠੀਕ ਹੈ ਜੀ, ਹੀਫਰਾਂ ਤੇ ਵਧੀਆ ਰਿਹਾ ਰਿਜ਼ਲਟ।
ਹਾਂਜੀ ਹਾਂਜੀ।
ਤੇ ਦੁੱਧ ਵਾਲਿਆਂ ਲਈ ਕਿਵੇਂ ਰਿਹਾ ਵੀ?
ਦੁੱਧ ਵਾਲਿਆਂ ਲਈ ਵੀ ਪੂਰਾ ਵਧੀਆ ਰਿਹਾ ਜੀ।
ਠੀਕ ਹੈ ਜੀ।
ਹਾਂਜੀ,
ਤੇ ਕਿਸ ਤਰ੍ਹਾਂ ਦਾ ਤੁਸੀਂ ਵਧੀਆ ਕਹਿ ਸਕਦੇ ਹੋ, ਬੀ ਸੀ ਐਸ ਵਗੈਰਾ ਕਿਵੇਂ ਰਿਹਾ?
ਪੂਰਾ ਵਧੀਆ ਜੀ।
ਦੁੱਧ ਵਗੈਰਾ ਟਿਕ ਕੇ ਚੱਲੇਗਾ ਲੰਬਾ ਟਾਈਮ?
ਹਾਂਜੀ ਹਾਂ, ਦੁੱਧ ਪੂਰਾ ਲੰਮਾ ਟਾਈਮ ਟੈਕ ਕੇ ਚੱਲੇਗਾ ਜੀ।
ਠੀਕ ਹੈ ਜੀ।
ਹਾਂਜੀ
ਤੇ ਇੱਕ ਤੁਹਾਡੇ ਪਿੱਛੇ ਜੇ ਵੈਕਸੀਨ ਨਾ ਹੋਣ ਕਰਕੇ ਥੋੜੀ ਆਪਣੀ ਆਊਟਬ੍ਰੇਕ ਹੋਈ ਸੀ, ਐਫ ਐਮ ਡੀ ਆ ਗਈ ਸੀ, ਉਹ ਆਪਣੀ ਫੀਡ ਚੱਲਦੇ ਦੇ ਦਰਮਿਆਨ ਆ ਗਈ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ, ਤੁਹਾਡਾ ਕੋਈ ਵੱਡਾ ਨੁਕਸਾਨ ਤਾਂ ਨਹੀਂ ਹੋਇਆ ਪਸ਼ੂ ਤੁਹਾਡਾ ਕੋਈ ਨੁਕਸਾਨਿਆ ਨਹੀਂ ਗਿਆ?
ਨਹੀਂ, ਕੋਈ ਨੁਕਸਾਨ ਨਹੀਂ ਵੱਡਾ ਹੋਇਆ ਜੀ। ਕੋਈ ਨਹੀਂ, ਕੋਈ ਐਕਸਪਾਇਰ ਨਹੀਂ ਹੋਇਆ ਜੀ। ਹਾਂਜੀ,
ਤੇ ਬਾਅਦ ਚੋਂ ਰਿਕਵਰੀ ਤੁਸੀਂ ਕਿਹਾ ਕਿਵੇਂ ਰਹੀ ਉਹਦੇ ਬਾਰੇ?
ਬਹੁਤ ਵਧੀਆ ਰਿਕਵਰੀ ਰਹੀ ਜੀ।
ਐਫ ਐਮ ਡੀ ਤੋਂ ਬਾਅਦ ਵੀ ਦੁਬਾਰੇ ਵਧੀਆ ਪ੍ਰੋਡਕਸ਼ਨ ਕਰ ਗਈਆਂ, ਪੂਰਾ ਦੁੱਧ ਵਗੈਰਾ ਕਰ ਗਈਆਂ ਸੀ?
ਹਾਂਜੀ, ਪੂਰੀ ਪੂਰੀ ਵਧੀਆ ਜੀ। ਹਾਂਜੀ ਹਾਂਜੀ, ਪੂਰਾ ਜੀ, ਲੰਮਾ ਟਾਈਮ ਰਿਹਾ ਜੀ ਨਾਲੇ।
ਠੀਕ ਹੈ ਵੀ। ਠੀਕ ਹੈ।
ਹਾਂਜੀ।
ਕਿਸੇ ਦਾ ਬਾਅਦ ਚੋਂ ਐਵੇਂ ਤਾਂ ਨਹੀਂ ਰਿਹਾ ਵੀ ਐਫ ਐਮ ਡੀ ਤੋਂ ਬਾਅਦ ਪੈਰ ਵਗੈਰਾ ਦੁਖਦੇ ਰਹਿੰਦੇ ਇਹਨਾਂ ਦੇ?
ਨਹੀਂ ਜੀ, ਨਹੀਂ ਨਹੀਂ, ਕੋਈ ਨਹੀਂ, ਬਹੁਤ ਵਧੀਆ ਜੀ, ਇੱਕ ਹੀ ਰਿਹਾ ਪਿਛਲੇ ਸਾਲਾਂ ਨਾਲੋਂ।
ਠੀਕ ਹੈ, ਕੋਈ ਪੈਰਾਂ ਦੀ ਠੀਕ ਹੈ, ਠੀਕ ਹੈ।
ਹਾਂਜੀ।
ਠੀਕ ਹੈ। ਇਹ ਅਮਨਦੀਪ ਜੀ ਨੇ, ਇਹਨਾਂ ਦਾ ਇਹ ਫਾਰਮ ਹੈ ਇੱਕ, ਇੱਕ ਇਹਨਾਂ ਦੇ ਉਧਰ ਕਜ਼ਨ ਨੇ, ਉਹਨਾਂ ਦਾ ਅੱਗੇ ਫਾਰਮ ਉਹ ਪਰਲੇ ਪਾਸੇ ਦਿਖ ਰਿਹਾ। ਤੇ ਕਾਫੀ ਲੰਬੇ ਸਮੇਂ ਤੋਂ ਫੀਡ ਯੂਜ਼ ਕਰਦੇ ਨੇ। ਇਹਨਾਂ ਨੇ ਮੈਪਲੀ ਦੇ ਲਗਭਗ ਸਾਰੇ ਰਿਜ਼ਲਟ ਲੈ ਚੁੱਕੇ ਨੇ ਤੇ ਜਦੋਂ ਦੇ ਜੁੜੇ ਨੇ ਲਗਭਗ ਵਿੱਚ ਦੀ ਹੋਰ ਤਾਂ ਆਪਾਂ ਕੋਈ ਨਹੀਂ ਭਾਈ ਇਹੀ ਪਾ ਰਹੇ ਹੋ ਨਾ?
ਨਹੀਂ, ਇਹੀ।
ਠੀਕ ਹੈ ਜੀ। ਹਾਂ ਠੀਕ ਹੈ ਅਮਨਦੀਪ ਜੀ, ਬਹੁਤ ਬਹੁਤ ਧੰਨਵਾਦ। ਜੇ ਕੋਈ ਵੀਰ ਤੁਹਾਨੂੰ ਪੁੱਛਣਾ ਚਾਹੇ ਵੀ ਮੈਪਲੀ ਦਾ ਵੀ ਬਾਕੀ ਇਹੀ ਤੁਹਾਡਾ ਰਿਵਿਊ ਹੈ, ਤਾਂ ਤੁਸੀਂ ਆਪਣਾ ਨੰਬਰ ਸ਼ੇਅਰ ਕਰ ਸਕਦੇ ਹੋ?
ਹਾਂਜੀ ਹਾਂਜੀ।
ਬੋਲ ਦਿਓ ਪਲੀਜ਼ ਨੰਬਰ।
ਪਝੱਤਰ ਅੱਠ ਨੱਬੇ ਜੀ, ਤਰਤਾਲੀ ਨੌ ਸੌ ਅਠਾਰਾਂ, ਤਰਤਾਲੀ ਨੌ ਸੌ ਅਠਾਰਾਂ।
ਹਾਂਜੀ, ਪਝੱਤਰ ਅੱਠ ਨੱਬੇ ਤਰਤਾਲੀ ਨੌ ਸੌ ਅਠਾਰਾਂ।
ਹਾਂਜੀ
ਠੀਕ ਹੈ ਜੀ। ਜੇ ਕਿਸੇ ਨੇ ਕੋਈ ਹੋਰ ਗੱਲਬਾਤ ਪੁੱਛਣੀ ਹੈ, ਫੀਡ ਬਾਰੇ ਕੋਈ ਗੱਲ ਕਰਨੀ ਹੈ, ਤਾਂ ਤੁਸੀਂ ਮੇਰੇ ਨਾਲ ਕਰ ਸਕਦੇ ਹੋ ਸੰਪਰਕ।
ਹਾਂਜੀ।
ਮੇਰਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਇੱਕੀ ਸਤਾਸੀ ਪੰਜ ਸੌ ਸੱਤੀ, ਤੇ ਇਹ ਵੀਰ ਦੇ ਨੰਬਰ ਆਪਣਾ ਬੋਲ ਹੀ ਦਿੱਤਾ, ਆਪਾਂ ਸਕਰੀਨ ਤੇ ਵੀ ਲਾ ਦਿਆਂਗੇ। ਠੀਕ ਹੈ ਜੀ, ਜੁੜੇ ਰਹਿਣ ਲਈ ਧੰਨਵਾਦ।